ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਤੇ ਵੀਰ ਹੀਰਾ ਆਪਣੇ ਨਾਲ ਹੋਊਗਾ। ਵੀਰ ਹਰਵੇਲ ਕਿਸੇ ਕੰਮਕਾਜ ਕਰਕੇ ਥੋੜਾ ਜਿਹਾ ਆਊਟਸਾਈਡ ਗਏ ਨੇ, ਬਾਹਰ ਗਏ ਆ, ਤੇ ਪੂਰੀ ਡਿਟੇਲ ਆਪਾਂ ਵੀਰ ਹੀਰੇ ਤੋਂ ਲੈ ਲਾਂਗੇ। ਵਪਾਰ ਲਾਈਨ ਦਾ ਕੰਮ ਆ, ਜਿਹੜੇ ਮੇਰੇ ਭਰਾ ਨਵੇਂ ਆ, ਠੀਕ ਆ ਜੀ, ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ ਵਪਾਰ ਲਾਈਨ ਦਾ ਵੀਰ ਉਹਨਾਂ ਦਾ ਕੰਮ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਕੋਈ 2-4 ਨਗ ਜਿਹੜੇ ਆਏ ਗਏ ਰਹਿੰਦੇ ਆ। ਵੈਸੇ ਮੱਝਾਂ ਝੋਟੀਆਂ 'ਚ ਤੁਹਾਨੂੰ ਆਪਾਂ ਟੋਟਲ 3 ਕੁ ਐਨੀਮਲ ਦਿਖਾਉਣੇ ਸੀਗੇ ਇਸ ਫਾਰਮ ਤੋਂ। ਫਿਲਹਾਲ ਅੱਜ ਦੋ ਜਿਹੜੀਆਂ ਮੱਝਾਂ ਝੋਟੀਆਂ ਜਿਹੜੀਆਂ ਸੇਲ ਹੋ ਗਈਆਂ ਮਾਰਨਿੰਗ ਟਾਈਮ। ਇੱਕੋ ਇੱਕ ਝੋਟੀ ਜਿਹੜੀ ਕੁਝ ਕੁ ਸਮਾਂ ਪਹਿਲਾਂ ਇਹ ਸੂਈ ਸਵਾਈ ਆ, ਜੇਰ ਪੈਣੀ ਹਜੇ ਬਾਕੀ ਆ। ਪ੍ਰੋਪਰ ਡਿਟੇਲ ਆਪਾਂ ਲੈ ਲਾਂਗੇ। ਤਰੀਕ 24 ਮਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 9:30 ਕੁ ਵਜੇ ਦਾ। ਸੋ ਪੂਰੀ ਗੱਲਬਾਤ ਕਰਾਂਗੇ। ਬਹੁਤ ਪਿਆਰੀ ਝੋਟੀ ਆ, ਲਵੀ ਝੋਟੀ ਆ। ਸੋ ਪੂਰਾ ਸਟਰਕਚਰ ਹਵਾਨੇ ਚੱਡੇ ਦੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿਆਂਗੇ। ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਚਾਹੁੰਦਾ ਤੇ ਆਪਣੀ ਕਰ ਸਕਦੇ ਹੋ ਤੁਸੀਂ। ਹਰੀਕੇ ਪੱਤਣ ਤੋਂ ਕੋਈ 12 ਕੁ ਕਿਲੋਮੀਟਰ ਦੀ ਦੂਰੀ ਆ। ਵੱਡੇ ਸਭਰਾ ਪਿੰਡ ਬਿਲਕੁਲ ਨਜ਼ਦੀਕ ਆ। ਸੋ ਮਾਝੇ ਦਾ ਪਿੰਡ ਆ, ਪਿੰਡ ਜੋੜ ਸਿੰਘ ਵਾਲਾ, ਦੁੱਬਲੀ, ਚੀਮਾ, ਬਰਵਾਲਾ, ਸੈਦੋਂ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਹੀਰੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਵਧੀਆ ਵਧੀਆ, ਚੜ੍ਹਦੀ ਕਲਾ।
ਠੀਕ ਲੈ ਵੀ ਹੀਰੇ, ਅੱਜ ਐਨੀਮਲ ਵੈਸੇ ਆਪਾਂ ਟੋਟਲ 3 ਕੁ ਦਿਖਾਉਣੇ ਸੀਗੇ ਹਨਾ, ਮੱਝਾਂ ਸੀ।
ਹਾਂਜੀ ਹਾਂਜੀ ਹਾਂਜੀ, ਸਵੇਰੇ ਤੁਹਾਨੂੰ ਮਾਰਨਿੰਗ ਨੂੰ ਫੋਨ ਕੀਤਾ ਸੀ ਜਦੋਂ, ਤੇ ਫਿਰ ਦੋ ਮੱਝਾਂ ਜ਼ਬਰਦਸਤੀ ਆਪਣੇ ਗਾਹਕ ਹੀ ਪੱਕੇ ਉਹ ਲੈ ਗਏ, ਤੇ ਫਿਰ ਤੁਸੀਂ ਹੁਣ ਆਉਂਦੇ ਰਸਤੇ 'ਚ, ਤੇ ਮੈਂ ਚਲੋ ਇੱਕ ਹੈਗੀ, ਇੱਕ ਦੀ ਪਾ ਦਈਏ ਵੀਡੀਓ।
ਹਾਂ। ਹੂੰ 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 ਨਾ।
ਭਾਜੀ ਹੁਣੀ ਤਾਂ ਆਪ ਚੰਡੀਗੜ੍ਹ ਨੂੰ ਗਏ, ਉਹਨਾਂ ਦੇ ਬੱਚੇ ਪੜ੍ਹਦੇ ਉੱਥੇ, ਤੇ ਛੁੱਟੀਆਂ ਹੀ ਉਹਨਾਂ ਨੂੰ ਲੈਣ ਗਏ ਆ।
ਹਾਂਜੀ ਹਾਂਜੀ। ਹਾਂ,
ਹਾਂਜੀ, ਤੇ ਫਿਰ ਕਹਿੰਦੇ ਚਲੋ ਵੀਡੀਓ ਬਣਾ ਦਿਓ ਜੀ।
ਬਿਲਕੁਲ ਬਿਲਕੁਲ।
ਹਾਂਜੀ
ਵੀ ਪਲਾਨ ਆਪਣਾ ਕੱਲ ਦਾ ਵੀ ਸੀਗਾ ਤਕਰੀਬਨ, ਚਲੋ ਕੱਲ ਵੀ ਥੋੜਾ ਅੱਗਾ ਪਿੱਛਾ ਹੀ ਹੋ ਗਿਆ।
ਹਾਂਜੀ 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 ਹਾਂਜੀ
ਤੇ ਫਿਲਹਾਲ ਅੱਜ ਆਪਣੇ ਕੋਲ ਜਿਹੜੀ ਇੱਕੋ ਇੱਕ ਝੋਟੀ ਇਹ ਆਪਾਂ ਦਿਖਾਉਣੀ ਹੈ, ਸੂਈ ਸਵਾਈ ਆ।
ਹਾਂਜੀ ਹਾਂਜੀ, ਘੰਟਾ ਕੁ ਪਹਿਲਾਂ ਸੂਈ ਆ।
ਠੀਕ ਆ, ਠੀਕ ਆ,
ਹਾਂਜੀ, ਸੂਆ ਸੰਧੂ ਸਾਹਿਬ ਇਹ ਦੂਸਰਾ ਸੂਈ ਆ, ਤੇ ਕੋਈ ਘੰਟਾ ਕੁ ਪਹਿਲਾਂ ਸੂਈ ਆ,
ਠੀਕ ਆ ਜੀ, ਠੀਕ ਆ ਜੀ। ਲਓ ਵੀ,
ਤੇ ਕੋਈ 2-2.5 ਕਿਲੋ ਦਾ ਮਤਲਬ ਚੋਇਆ ਵਾ ਵੀ ਚਲੋ ਬਹਿ ਜਾਂਦਾ ਪਸ਼ੂ ਤੇ ਜੇਜੂਰ ਪੈ ਜਾਂਦੀ ਆ।
ਠੀਕ ਆ।
ਹਾਂਜੀ
ਸੋ ਦੋਸਤੋ, 1 ਘੰਟੇ ਪਹਿਲਾਂ ਸੂਈ ਏ, ਅੱਜ ਹੀ 24 ਮਈ ਨੂੰ ਸੂਈ ਆ, ਅੱਜ ਤੋਂ ਤਕਰੀਬਨ 1 ਘੰਟਾ ਪਹਿਲਾਂ। ਸੋ ਥਣ ਤੁਹਾਨੂੰ ਇੱਕ ਵਾਰੀ ਆਪਾਂ ਵਿਖਾਵਾਂਗੇ ਬੜੀ ਨਜ਼ਦੀਕੀ ਤੋਂ। ਬਹੁਤ ਸੋਹਣਾ ਥਣ ਆ, ਠੀਕ ਆ ਜੀ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ, ਨਖੇੜ ਬਹੁਤ ਵਧੀਆ ਵਾ, ਠੀਕ ਆ ਜੀ। ਮਗਰ ਕੱਟੀ ਫੀਮੇਲ ਆ ਗਈ ਆ।
ਹਾਂਜੀ, ਕੱਟੀ ਇਹਨਾਂ ਦੱਸਿਆ ਵਾ ਵੀ ਇਹ ਕੈਪਟਨ ਬੁੱਲ ਦੀ ABS ਵਾਲਿਆਂ ਦਾ ਨਾ।
ਹਾਂ, ਇਹ ਕੈਪਟਨ ਬੁੱਲ ਦੀ ਆ।
ਹਾਂਜੀ, ਉਹਨਾਂ ਦਾ ਜਿਹੜਾ ਖਲੀ ਲਾਈਨ 'ਚ ਆ ਜਾਂਦਾ। ਹਾਂਜੀ ਹਾਂਜੀ ਹਾਂਜੀ, ਕੱਟੀ ਬਹੁਤ ਸੋਹਣੀ ਮਗਰ ਆਈ ਆ, ਲੰਬਾਈ ਲੰਬੂਈ ਕਿੰਨੀ ਇਹਦੀ।
ਠੀਕ ਆ ਵੀ ਕੈਪਟਨ ਬੁੱਲ ਦੀ ਆ। ਸੋ ਬੱਚਾ ਇੱਕ ਵਾਰੀ ਤੁਹਾਨੂੰ ਆਪਾਂ ਨਿਗਾਹ ਚੋਂ ਕਢਾਈਏ, ਨਾੜੂਆ ਨਾਲ ਬਿਲਕੁਲ ਗਿੱਲਾ, ਹਜੇ ਪ੍ਰੋਪਰ ਜਿਹੜਾ ਚੰਗੀ ਤਰ੍ਹਾਂ ਬੱਚਾ ਖੜ ਨਹੀਂ ਪਾਉਂਦਾਗਾ, ਠੀਕ ਆ ਜੀ, ਕਿਉਂਕਿ ਘੰਟਾ ਕੁ ਪਹਿਲਾਂ ਸੂਈ ਆ। ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ, ਪਲੀ ਪਲੀਤੀ ਕੱਟੀ ਆ ਮਗਰ, ਬਹੁਤ ਸੋਹਣੀ ਫੇਸ ਕੁਆਲਿਟੀ ਆ ਝੋਟੀ ਦੀ, ਠੰਡੀ ਧੀਰੀ ਆ। ਤੁਹਾਨੂੰ ਇੱਕ ਵਾਰੀ ਤੋਰਾ ਤਾਰਾ ਆਪਾਂ ਚੈੱਕ ਕਰਾ ਦਿੰਦੇ ਆ। ਆਹ ਦੇਖੋ,
ਮੰਨ ਲਓ 2-2.5 ਕਿਲੋ ਦੇ ਲਗਭਗ ਆਪਾਂ ਚੋ ਲਿਆ ਥੱਲੇ ਉਹਦੇ।
ਹਾਂ।
ਹਾਂਜੀ, ਕੁਛ ਬੱਚੇ ਨੂੰ ਪਿਆਦਾ।
ਆਹ ਦੇਖੋ ਜੀ। ਸੋ ਡਿਜ਼ਾਈਨ ਡਿਜ਼ੂਨ ਜਿਹੜਾ ਦੋਸਤੋ ਚੱਡੇ ਦਾ ਕਰੋ ਚੈੱਕ, ਬਟਨਾਂ ਵਾਲਾ ਬਿੰਦੀਆਂ ਵਾਲਾ ਲੇਵਾ ਹੈ। ਸੋ ਕਰਮਾਂ ਵਾਲੀ ਹਜੇ ਸੂ ਸਵਾ ਕੇ ਇੱਕ ਵਾਰੀ ਮਾੜਾ ਮੋੜ ਜਾਂ ਸਿੱਧੀ ਸੁੱਧੀ ਜਿਹੀ ਹੋਈ ਆ, ਜੇਰ ਓਨੀ ਅੱਗੇ ਨੂੰ ਆ, ਠੀਕ ਆ।
ਜਿੰਨੀ ਪਿੱਛੇ ਨੂੰ ਆ ਉਨੀ ਅੱਗੇ ਨੂੰ ਆ। ਹਾਂਜੀ
ਸੋ ਜੇਰ ਪਾਉਣੀ ਹਜੇ ਬਾਕੀ ਨਾ ਹੀਰੇ।
ਹਾਂਜੀ ਜੀ, ਕੋਣ
ਆ ਹੀਰੇ ਇੱਕ ਵਾਰੀ ਮੇਰਾ ਵੀਰ ਫੇਰ ਇੱਕ ਵਾਰੀ ਮੋੜ ਕੇ ਦਿਖਾ ਦੇ। ਸੋ ਨਖੇੜ ਬਹੁਤ ਵਧੀਆ, ਪੱਧਰ ਲੇਵਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਬੈਕ ਸਾਈਡ ਤੋਂ। ਲੇਵੇ ਲੂਵੇ ਦੀ ਕਰਮਾਂ ਵਾਲੀ ਬੜੀ ਪੱਧਰ ਆਈ ਆ ਬੈਕ ਸਾਈਡ ਤੋਂ। ਇੱਕ ਸਾਰ ਲੇਵਾ, ਓਨਾ ਹੀ ਗਾਂਹ ਤੇ ਓਨਾ ਹੀ ਪਛਾਂ।
ਗਾੜ ਵੀ ਬਹੁਤ ਚੰਗੀ ਨਿਕਲੂਗੀ ਇਹਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਝੋਟੀ ਸਾਰੀ ਓਵਰਆਲ ਜਿੰਨੀ ਆ ਸਾਰੀ ਬਹੁਤ ਖੂਬਸੂਰਤ ਆ। ਬਹਿਣੀ ਇੱਕ ਬਹਿਣੀ ਬੈਕ ਸਾਈਡ ਤੋਂ ਸਾਰੇ ਬੰਨਿਓ ਤੁਸੀਂ ਇੱਕ ਵਾਰੀ ਨਿਗਾਹ ਮਾਰੋ। ਥਣ ਚੱਡੇ ਵਾਲੀ ਆ, ਕਰਮਾਂ ਵਾਲੀ ਸਾਫ ਸੁਥਰੀ ਆ, ਠੀਕ ਆ ਜੀ। ਦੂਜਾ ਸੂਆ ਇਹ ਝੋਟੀ ਸੂਈ ਆ। ਓਰੀਜਨਲ ਜਿਹੜੀ ਵੀਰ ਨੇ ਦੱਸੀ ਗੱਲਬਾਤ ਵੀ ਦੂਜਾ ਸੂਆ ਸੂਈ ਆ। ਸੋਹਣਾ ਪਿੱਠ ਪੁੜਾ ਤੇ ਹਾਈਟ ਇਹਦੀ ਮੀਡੀਅਮ ਆ। ਕੋਈ ਵੀ ਸੱਜਣ ਆਪਣਾ ਸੌਦਾ ਕਰਦਾ ਮੀਡੀਅਮ ਹਾਈਟ ਦੇ ਵਿੱਚ ਆ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਛੋਟੀ ਜੀ ਆ, ਠੀਕ ਆ ਜੀ। ਮੀਡੀਅਮ ਹਾਈਟ ਆ, ਵਿਚਲਾ ਜਾਂ ਮੇਲ ਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਠੀਕ ਆ। ਤੇ ਦੂਜਾ ਸੂਆ ਝੋਟੀ ਆ, ਬਾਕੀ ਬਹੁਤ ਸੋਹਣੀ ਆ, ਫੇਸ ਕੁਆਲਿਟੀ, ਬਾਡੀ ਸਟਰਕਚਰ ਬਹੁਤ ਵਧੀਆ।
ਦੁੱਧ ਸੰਧੂ ਸਾਹਿਬ ਬਾਕੀ ਚਲੋ ਆਪੋ ਆਪਣੀ ਸੇਵਾ ਤੇ ਹੁੰਦਾ ਵਾ।
ਆ
ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ, 13-14 ਕਿਲੋ ਨਾਰਮਲੀ ਦਊਗੀ। ਹਾਂਜੀ ਹਾਂਜੀ, ਕਿਉਂਕਿ ਮੁੱਲ ਫਿਕਸ ਆਰਡਰ ਦੀ ਆ, ਕੋਈ ਟਲਕਵਾਨ ਨਹੀਂ ਹੈਗਾ।
13 14 ਕਿਲੋ, ਠੀਕ ਆ। ਹਾਂ ਹਾਂ।
ਹਾਂਜੀ।
ਲੈ ਵੀ ਹੀਰੇ, ਇਹਦੀ ਡਿਮਾਂਡ ਵੀਰੇ ਕੀ ਕਰਦੇ ਪਏ ਆ, ਕਿੰਨੇ ਤੇ ਦੇ ਦਈਏ?
ਡਿਮਾਂਡ ਸੰਧੂ ਸਾਹਿਬ ਕਰ ਲਈਏ 1.15।
1.15। ਚਲੋ ਜਿਹੋ ਜਿਹਾ ਰੁੱਤ ਮੌਸਮ ਚੱਲੀ ਜਾਂਦਾ, ਭਾਵੇਂ 1.15 ਕਰ ਲਓ, 1.20 ਕਰ ਲਓ, ਦੇਣੀ ਆਪਾਂ ਹਾਂ ਨਾਲ ਹੀ ਗੱਲ ਕਰਦੇ।
1.8 ਦੀ ਦੇ ਦਾਂਗੇ।
ਇੱਕ ਇੱਕ ਅੱਠ ਦੀ, ਠੀਕ ਆ।
8 ਦੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ। ਹਾਂਜੀ
ਲਓ ਵੀ 1,08,000 ਦੀ ਦੋਸਤੋ ਵੀਰਾਂ ਦਾ ਵੀ ਇਹ ਝੋਟੀ ਦੇ ਦਿਆਂਗੇ ਅੱਜ। ਸੋ ਜੇਰ ਪ੍ਰੋਪਰ ਪਾ ਦਿਓਗੀ, ਠੀਕ ਆ ਜੀ। ਉਹਦੀ ਵੀਰ ਹੀਰੇ ਇੱਕ ਵੱਖਰੇ ਤੌਰ ਤੇ ਕਲਿੱਪ ਐਡ ਬਣਾ ਕੇ ਰੱਖ ਲਿਆ ਜੇ।
ਹਾਂਜੀ ਹਾਂਜੀ, ਉਹਦੀ ਵੀਡੀਓ ਆਪਾਂ ਬਣਾ ਲਾਂਗੇ ਸਪੈਸ਼ਲ। ਹਾਂਜੀ
ਲਓ ਵੀ ਉਹਦੀ ਵੱਖਰੇ ਤੌਰ ਤੇ ਇੱਕ ਵੀਡੀਓ ਬਣ ਜੂਗੀ, ਠੀਕ ਆ ਜੀ। ਜਿਹੜੇ ਸੱਜਣ ਨੇ ਖਰੀਦਣੀ ਆ ਆਪਣੀ, ਤੁਸੀਂ ਵੀਡੀਓ ਵੇਖ ਸਕਦੇ ਜੇ। ਜੇਰ ਜੂਰ ਪ੍ਰੋਪਰ ਪਾ ਦਿਓਗੀ ਕਰਮਾਂ ਵਾਲੀ, ਤੇ ਧਾਰਾਂ ਧੂਰਾਂ ਮਾਰ ਕੇ ਬੋਲੇ ਦੇ ਵਿੱਚ ਆਪਣੀ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ ਤੁਸੀਂ, ਠੀਕ ਆ। ਮਗਰ ਕੱਟੀ ਆ, ਫੀਮੇਲ ਕਾਫ ਆ, ਕੈਪਟਨ ਬੁੱਲ ਦੀ ਬਹੁਤ ਪਿਆਰੀ ਮਗਰ ਕੱਟੀ ਆ, ਠੀਕ ਆ। ਸੋ ਇਹ ਝੋਟੀ ਅੱਜ ਇੱਕੋ ਇੱਕ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨੀ ਸੀਗੀ। ਸੋ ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ, ਸੋ ਸਮੇਂ-ਸਮੇਂ ਨਾਲ ਪੁੱਛ ਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਇੱਕ ਹੀਰੇ ਨੰਬਰ ਆਪਣੇ ਕਰ ਦਿਓ ਸਾਂਝੇ ਵੀਰੇ।
ਹਾਂਜੀ, 99063 82025, 99063 82025।
ਹਾਂ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਆ ਵੀਰ ਹਰਵੇਲ ਸਿੰਘ ਹੋਣਾਂ ਦੇ, ਠੀਕ ਆ ਜੀ। ਤੇ ਗੱਲਬਾਤ ਤੁਸੀਂ ਕਰ ਸਕਦੇ ਜੇ, ਬਾਕੀ ਪੁੱਛਗਿੱਛ ਕਰ ਸਕਦੇ ਜੇ ਜਦੋਂ ਕਿਸੇ ਟਾਈਮ ਕਿਸੇ ਵੀਰ ਨੇ ਵਿਜ਼ਿਟ ਕਰਨੀ ਆ, ਠੀਕ ਆ ਜੀ। ਕਈ ਵਾਰ ਬੰਦੇ ਆਸੇ-ਪਾਸੇ ਹੁੰਦੇ ਆ, ਪੁੱਛਗਿੱਛ ਕਰਕੇ ਆਪਣੀ ਵਿਜ਼ਿਟ ਕਰੋ, ਆਣ ਕੇ ਚੋ ਕੇ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।